ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਅੱਜ ਤੁਹਾਨੂੰ ਜਾ ਰਹੇ ਹਾਂ ਤੁਹਾਨੂੰ ਢੋਲਕੀ ਵਾਲਾ ਗੀਤ।
ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਧੁੱਪ ਆ ਗਈ ਬਨੇਰੇ ਤੇ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਧੁੱਪ ਆ ਗਈ ਬਨੇਰੇ ਤੇ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਆਸ਼ਿਕ ਤੇਰੇ ਤੇ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਆਸ਼ਿਕ ਤੇਰੇ ਤੇ।
ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਸ਼ੈਲ ਬੱਚੀਏ ਨੀ ਗੋਰੇ ਹੱਥਾਂ ਤੇ ਲਾ ਮਹਿੰਦੀ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗੋਰੇ ਹੱਥਾਂ ਤੇ ਲਾ ਮਹਿੰਦੀ।
ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਦੇ ਬਿਨਾਂ ਤੂੰ ਸਾਹ ਲੈਂਦੀ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਦੇ ਬਿਨਾਂ ਨਾ ਤੂੰ ਸਾਹ ਲੈਂਦੀ। ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਊੜਾ ਆੜਾ ਤੂੰ ਉਲੀਕਦੀ ਐ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਊੜਾ ਆੜਾ ਤੂੰ ਉਲੀਕਦੀ ਐ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਨੂੰ ਚੰਦ ਵਾਂਗ ਉਡੀਕਦੀ ਐ। ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਕਿਤੋਂ ਸੂਟ ਸਵਾਈ ਜਾਨੀ ਐ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੋਂ ਹਾੜੇ ਕਢਾਈ ਜਾਨੀ ਐ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੋਂ ਹਾੜੇ ਕਢਾਈ ਜਾਨੀ ਐ। ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗਲ ਸੋਨੇ ਦੀ ਗਾਨੀ ਐ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗਲ ਸੋਨੇ ਦੀ ਗਾਨੀ ਐ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਜਿਹਨੂੰ ਕਹੀ ਦਿਲ ਜਾਨੀ ਆ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਨੂੰ ਕਹੀ ਦਿਲ ਜਾਨੀ ਆ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਗੱਲਾਂ ਪਿੰਡ ਵਿੱਚ ਨਿੱਤ ਹੁੰਦੀਆਂ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੋਂ ਮੰਗੇ ਛੱਲੇ ਮੁੰਦੀਆਂ।
ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿੱਥੋਂ ਮੰਗੇ ਛੱਲੇ ਮੁੰਦੀਆਂ।
ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਜਾ ਕੇ ਪੀਰਾਂ ਦੇ ਕੀ ਸੁੱਖਿਆ।
ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਜਾ ਕੇ ਪੀਰਾਂ ਦੇ ਕੀ ਸੁੱਖਿਆ। ਕਿਹੜਾ ਜਾਦੂ ਕਿਹੜਾ ਜਾਦੂ ਕੀਤਾ ਕੁੜੀਏ ਨੀ ਮੁੰਡਾ ਲੰਬੜਾਂ ਦਾ ਪੱਟ ਸੁੱਟਿਆ। ਕਿਹੜਾ ਜਾਦੂ ਕਿਹੜਾ ਜਾਦੂ ਕੀਤਾ ਕੁੜੀਏ ਨੀ ਮੁੰਡਾ ਲੰਬੜਾਂ ਦਾ ਪੱਟ ਸੁੱਟਿਆ। ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਕਿਹੜਾ ਗਲੀ ਵਿੱਚ ਗੇੜਾ ਮਾਰ ਗਿਆ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਦਿਲ ਤੈਨੂੰ ਹਾਰ ਗਿਆ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹੜਾ ਦਿਲ ਤੈਨੂੰ ਹਾਰ ਗਿਆ। ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਡੂੰਘੇ ਪੱਟੀ ਜਾਵੇਂ ਟੋਏ ਤੂੰ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਦੇ ਪਾਈ ਜਾਵੇਂ ਡੋਰੇ ਤੂੰ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਤੇ ਪਾਈ ਜਾਵੇਂ ਡੋਰੇ ਤੂੰ। ਦੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਸਾਨੂੰ ਦੇਖ ਕੇ ਦੁਖੀ ਹੋਵੇਂ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਸਾਨੂੰ ਦੇਖ ਕੇ ਦੁਖੀ ਹੋਵੇਂ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਨੂੰ ਦੇਖ ਕੇ ਖੁਸ਼ੀ ਹੋਵੇਂ। ਓ ਮੁੰਡਾ ਓ ਮੁੰਡਾ ਕਿਹੜੇ ਪਿੰਡ ਦਾ ਨੀ ਜਿਹਨੂੰ ਦੇਖ ਕੇ ਖੁਸ਼ੀ ਹੋਵੇਂ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਬੰਬਲ ਵੱਟ ਦੀਆਂ ਖੇਸਾਂ ਦੇ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਬੰਬਲ ਵੱਟ ਦੀਆਂ ਖੇਸਾਂ ਦੇ।
ਜਿਹਨੂੰ ਤੂੰ
ਉਡੀਕਦੀ ਐ ਨੀ ਉਹ ਵਿੱਚ ਪਰਦੇਸਾਂ ਦੇ। ਜਿਹਨੂੰ ਤੂੰ ਉਡੀਕਦੀ ਐ ਨੀ ਉਹ ਵਿੱਚ ਪਰਦੇਸਾਂ ਦੇ। ਜੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਤੇਰਾ ਫੈਸਲਾ ਏ ਕਾਹਲੀ ਦਾ। ਮਾਝੇ ਦੀਏ ਮਾਝੇ ਦੀਏ ਸ਼ੈਲ ਬੱਚੀਏ ਨੀ ਤੇਰਾ ਫੈਸਲਾ ਏ ਕਾਹਲੀ ਦਾ। ਲੁੱਟੀ ਨਾ ਤੂੰ ਲੁੱਟੀ ਨਾ ਉਹ ਸੁਹਾਗ ਕਰਮਾਂ ਵਾਲੀ ਦਾ। ਲੁੱਟੀ ਨਾ ਤੂੰ ਲੁੱਟੀ ਨਾ ਸੁਹਾਗ ਕਿਸੇ ਕਰਮਾਂ ਵਾਲੀ ਦਾ। ਲੁੱਟੀ ਨਾ ਤੂੰ ਲੁੱਟੀ ਨਾ ਤੂੰ ਸੁਹਾਗ ਕਿਸੇ ਕਰਮਾਂ ਵਾਲੀ ਦਾ।
ਸਾਡੀ ਵੀਡੀਓ ਜੀ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਸੋਹਣੇ ਸੋਹਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਲਿਖ ਕੇ ਭੇਜਿਓ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।